ਸੰਗਤਾਂ ਦੇ ਹੁਕਮ ਨੂੰ ਲੈ ਕੇ ਉਹਨਾਂ ਨੇ ਅਕਾਲ ਤਖਤ ਦੇ ਜੇਹੇਦਾਰ ਨੂੰ ਬੇਨਤੀ ਕੀਤੀ ਉਹਨਾਂ ਨੇ ਹਣ ਹੁਕਮ ਲਾਇਆ ਤਾਂ ਉਹਨਾਂ ਦਾ ਹੁਕਮ ਹੀ ਸਿਰਮੱਥ ਕੇ ਮੰਨਿਆ ਇਸ ਕਰਕੇ ਹੀ ਭੋਖੜਤਾਲ ਜਿਹੜੀ ਪ੍ਰਸ਼ਾਦ ਲੈ ਕੇ ਗੁਰੂ ਦਾਤੇ ਤੋੜੀ ਤੇ ਬਾਕੀ ਇਕੱਠ ਬਹੁਤ ਸੀ ਸੰਗਤਾਂ ਦਾ ਇਹਨਾਂ ਲੋਕਾਂ ਦੇ ਬਾਵਜੂਦ ਵੀ ਬਹੁਤ ਸੰਗਤਾਂ ਨੇ ਯੋਗਦਾਨ ਪਾਇਆ ਉਹਨਾਂ ਦਾ ਵੀ ਅਸੀਂ دلੋਂ ਧੰਨਵਾਦ ਕਰਦੇ ਹਾਂ ਜਿਹੜੀਆਂ ਸਨਤਾਈ ਨੇ ਕਸ਼ਟ ਸਹਾਰਦੇ ਹੋਏ ਵੀ ਇੱਥੇ ਪਹੁੰਚੀਆਂ ਸਾਰੇ ਸੰਗਤਾਂ ਦੇ ਵੀ ਸਾਰਿਆਂ ਜਸਤਰ ਸਾਹਿਬ ਦੇ ਵੀ ਗੁਰੂ ਮਹਾਰਾਜ ਦੇ ਵੀ ਬਹੁਤ ਬਹੁਤ ਧੰਨਵਾਦ ਹੈ ਮੋਰਚਾ ਜਿੰਨਾ ਤੱਕ ਚੱਲਦਾ ਰਹੂਗਾ ਕਿ ਮੋਰਚੇ ਲਈ ਹਾਂ ਨਹੀਂ ਮੋਰਚਾ ਜੇ ਸੰਗਤ ਦੇ ਫੈਸਲੇ ਨਾਲ ਜੇ ਚੱਲਣ ਵਾਸਤੇ ਗਿਆ ਗਿਆ ਵਾ ਤੇ ਜਦੋਂ ਕੋਈ ਕੋਈ ਨੈਕਸਟ ਫੈਸਲਾ ਹੋਊਗਾ ਉਸ ਹੱਬ ਨਾਲ ਫਿਰ ਅੱਗੇ ਤੇਜ ਅਸਦਰ ਸਾਹਿਬ ਕੋਈ ਭੇਜਣਗੇ ਸੰਦੇਸ਼ ਸਾਹਿਬ ਤੇ ਕਹੇ ਗੁਰਸਿੱਖ ਬੰਦਿਆਂ ਨੂੰ ਦੇ ਕੇ ਉਹ ਫਿਰ ਸੁਣੋ ਉਮੀਦ ਹੈ ਕਿ ਉਹ ਅਕਾਲ ਤਖਤ ਦੇ ਹੁਕਮ ਨੂੰ ਔਰ ਸੰਗਤਾਂ ਦੀ ਬੇਨਤੀ ਨੂੰ ਨਹੀਂ ਮੋੜਨ ਭਾਵੇਂ ਬੜਾ ਸੈਂਸੀਅਰ ਬੜਾ ਸੀਰੀਅਸ ਮਦਦਾ ਬਟ ਜਿਹੜਾ ਉਹਨਾਂ ਦੀ ਮੰਗ ਅਲੀ ਧਿਆਨ ਨਾ ਦੇਣਾ ਉਹਨਾਂ ਦੇ ਪਿੱਛੇ ਜਿਹੜਾ ਵੈਰਵਈ ਕਰਨ ਵਾਲੇ ਲੋਕਾਂ ਨੂੰ ਅਣਗੌਲਿਆ ਕਰਨਾ ਇਹ ਸਰਕਾਰੀ ਸਾਜ਼ਿਸ਼ ਹੈ ਕਿ ਵੱਡਾ ਜਿਹੜਾ ਵਾ ਉਹ ਅਸਮਾਨ ਲਾਉਂਦੀ ਹੈ ਤੇ ਕਹਿੰਦੀ ਕੋਈ ਅਣਹੋਣੀ ਵਾਪਰਨ ਦਾ ਖਦਸ਼ਾ ਜਿਹੜਾ ਪ੍ਰਗਟ ਕੀਤਾ ਜਾ ਰਿਹਾ ਸਰਕਾਰ ਉਸ ਮੰਨੇ ਵੱਲ ਵੱਧ ਰਹੀ ਹੈ ਤਾਂ ਨੇ ਮਤਲਬ ਸਖਮਨ ਸੰਗਤਾਂ ਦੇ ਹੁਕਮ ਨੂੰ ਲੈ ਕੇ ਉਹਨਾਂ ਨੇ ਅਕਾਲ ਤਖਤ ਦੇ ਜਹੇਦਾਰ ਨੂੰ ਬੇਨਤੀ ਕੀਤੀ ਉਹਨਾਂ ਨੇ ਹਨ ਹੁਕਮ ਲਾਇਆ ਤਾਂ ਉਹਨਾਂ ਦਾ ਹੁਕਮ ਹੈ ਸਿਰਮੱਥੇ ਮੰਨਿਆ ਇਸ ਕਰਕੇ ਹੀ ਉਹ ਖੜ੍ਹਤਾਲ ਜਿਹੜੀ ਪ੍ਰਸ਼ਾਦ ਲੈ ਕੇ ਗੁਰੂ ਦਾਤਿ ਨੂੰ ਤੋੜੀ ਹੈ ਤੇ ਬਾਕੀ ਇਕੱਠ ਬਹੁਤ ਸੀ ਸੰਗਤਾਂ ਦਾ ਇਹਨਾਂ ਰੋਕਣ ਦੇ ਬਾਵਜੂਦ ਵੀ ਬਹੁਤ ਸੰਗਤਾਂ ਨੇ ਯੋਗਦਾਨ ਪਾਇਆ ਉਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੀਆਂ ਸੰਗਤਾਂ ਨੇ ਕਸ਼ਟ ਸਹਾਰਦੇ ਹੋਏ ਵੀ ਇੱਥੇ ਪਹੁੰਚੀ ਹੈ ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਭਾਈ ਇਸ ਮਾਰਕ ਤੇ ਮੋਰਚਾ ਲੱਗਾ ਵਾ ਇਹ ਮੋਰਚਾ ਇਸ ਤਰ੍ਹਾਂ ਚੱਲਦਾ ਰਹੇਗਾ ਅਜੇ ਮੋਰਚਾ ਚੱਲਦਾ ਰਹੂਗਾ ਜਿੰਨੀ ਦੇਰ ਕੋਈ ਦੂਸਰਾ ਪ੍ਰੋਗਰਾਮ ਨਹੀਂ ਹੁੰਦਾ ਜਦੋਂ ਕੋਈ ਸੰਗਤਾਂ ਦੇ ਵਿਖਿਆ ਜਾਊਗਾ ਕਿ ਕਿੰਨੀ ਦੇਰ ਤੱਕ ਸਿੰਘ ਅੱਜ ਦਾ ਜਿਹੜਾ ਇਕੱਠ ਆ ਸੱਚ ਜਾਣੋ ਤੇ ਸਾਡੀਆਂ ਸੰਭਾਵਨਾਵਾਂ ਤੋਂ ਵੀ ਕਿਤੇ ਜ਼ਿਆਦਾ ਉਹਦੇ ਪਿੱਛੇ ਦੋ ਤਿੰਨ ਕਾਰਨ ਸੀ ਇੱਕ ਤਾਂ ਸਾਡੇ ਕੋਲ ਟਾਈਮ ਬਹੁਤ ਥੋੜਾ ਸੀ ਲੋਕਾਂ ਤੱਕ ਸੰਦੇਸ਼ ਲੈ ਕੇ ਜਾਣ ਦਾ ਦੂਸਰੀ ਗੱਲ ਪੁਲਿਸ ਦਾ ਦਬਾਅ ਬਹੁਤ ਸੀ ਆਮ ਸੰਗਤ ਦੇ ਉੱਪਰ ਤੇ ਤੀਜੀ ਗੱਲ ਜਿਹੜੇ ਮੁੱਖ ਨਮਾਇंदे ਸੀ ਉਹਨਾਂ ਸਾਰਿਆਂ ਨੂੰ ਘਰਾਂ ਦੇ ਵਿੱਚ ਹੌਸ ਰੈਸਟ ਕਰ ਲਿਆ ਗਿਆ ਸੋ ਇਸ ਸਾਰੇ ਘਟਨਾਕਰਮ ਦੇ ਵਿੱਚ ਜਿੰਨਾ ਸਰਕਾਰ ਦਾ ਦਬਾਅ ਸੀ ਤੇ ਜਿਸ ਤਰ੍ਹਾਂ ਦੇ ਨਾਲ ਇਕੱਠ ਨੂੰ ਰੋਕਣ ਦਾ ਯਤਨ ਕੀਤਾ ਗਿਆ ਜਿਹੜੀ ਸਾਡੀ ਅਸੈਸਮੈਂਟ ਸੀ ਅਸੀਂ ਸੋਚਦੇ ਸੀ ਕਿ 1500 ਤੋਂ 2000 ਬੰਦਾ ਜੇ ਆ ਜਾਵੇ ਤੁਸੀਂ ਸਫਲਤਾ ਗਣਾਂਗੇ ਪਰ ਉਹ ਗਿਣਤੀ ਇੰਨੀ ਜ਼ਿਆਦਾ ਵੱਧ ਜਾਣੀ ਇੰਤ ਵਿੱਚ ਗੁਰੂ ਦੀ ਕਲਾਈ ਕਹਿ ਸਕਦਾ ਜਿਹਦੇ ਵਿੱਚ ਸੱਚ ਜਾਣੇ ਸਾਡੀਆਂ ਕੋਈ ਜ਼ਿਆਦਾ ਐਫਰਟਸ ਨਹੀਂ ਸੀ ਆਗੀਆਂ ਸਾਡਾ ਕੋਲ ਟਾਈਮ ਬਹੁਤ ਘੱਟ ਸੀ ਅਸੀਂ 2-3 ਦਿਨ ਪਹਿਲਾਂ ਅਨਾਉਂਸ ਕਰ ਰਹੇ ਹਾਂ ਉਹਦੇ ਤੋਂ ਬਾਅਦ ਸੰਗਤ ਜਿਹੜੀ ਆ ਰਹੀ ਹੈ ਦੂਸਰੀ ਗੱਲ ਹੈ ਕਿ ਸਾਰੀ ਸੰਗਤ ਨੇ ਜਿਹੜਾ ਸ਼ਾਂਤਮਈ ਸੰਜੋਗ ਦਿੱਤਾ ਉਹ ਬਹੁਤ ਵੱਡੀ ਗੱਲ ਹੈ ਕਿ ਇੰਨੇ ਵੱਡੇ ਇਕੱਠ ਦਾ ਜਾਪ ਤੇ ਚ ਰਹਿਣਾ ਸ਼ਾਂਤਮਈ ਰਹਿਣਾ ਤੇ ਜੋ ਵੀ ਸੰਗਤ ਨੇ ਫੈਸਲੇ ਕੀਤੇ ਨੇ ਉਨ੍ਹਾਂ ਫੈਸਲਿਆਂ ਦੇ ਨਾਲ ਸਹਿਮਤੀ ਪ੍ਰਗਟ ਕਰਨੀ ਪਰ ਉਨ੍ਹਾਂ ਫੈਸਲਿਆਂ ਦੇ ਵਿੱਚੋਂ ਇਹੀ ਇੱਕ ਫੈਸਲਾ ਸੀਗਾ ਕਿ ਸੰਗਤ ਦੇ ਵੱਲੋਂ ਇਹ ਆਇਆ ਸੀ ਸਾਨੂੰ ਲਿਖਤੀ ਤੌਰ ਤੇ ਸੁਝਾਇਆ ਕਿ ਪਰਿਵਾਰ ਜਿਹੜੇ ਭੁੱਖ ਹੜਤਾਲ ਖਤਮ ਕਰਨ ਹੁਣ ਪਰਿਵਾਰਾਂ ਦੀ ਭੁੱਖ ਹੜਤਾਲ ਦੇ ਵਾਸਤੇ ਸੰਗਤ ਦਾ ਜਿਹੜਾ ਉਹ ਫੈਸਲਾ ਸੀ ਉਹ ਕਮੇਟੀ ਦੇ ਕੋਲ ਆਇਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੱਕ ਪਹੁੰਚਿਆ ਤੇ ਅੱਜ ਫਿਰ ਪਰਿਵਾਰਾਂ ਨੇ ਗੁਰੂਗਰਾ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ ਜਿਹੜਾ ਪ੍ਰਸ਼ਾਦੀ ਦੇ ਲੈ ਕੇ ਤੇ ਉਸ ਹੜਤਾਲ ਨੂੰ ਖਤਮ ਕੀਤਾ ਪਰ ਧਰਨਾ ਜਿਹੜਾ ਉਹਦੇ ਬਾਰੇ ਜ ਕੋਈ ਫੈਸਲਾ ਨਹੀਂ ਹੋਇਆ ਉਧੇ ਪਾਰੇ ਸੰਗਤ ਨਾਲ ਵਿਚਾਰ ਕੀਤੀ ਜਾਊਗੀ ਜਿਹੜੇ ਸਾਡੇ ਸਹਿਯੋਗੀ ਨੇ ਜਿਨ੍ਹਾਂ ਨੇ ਸਾਥ ਦਿੱਤਾ ਉਹਨਾਂ ਸਾਰਿਆਂ ਨਾਲ ਵਿਚਾਰ ਕਰਕੇ ਫਿਰੋ ਇੱਕ ਦੋ ਦਿਨ ਰੱਖਾਂਗੇ ਕਿਨਾਂ ਜੇ ਨੋਜ਼ਮਾਂ ਦੀ ਕੋਈ ਖਾਸ ਤਾਂ ਨਹੀਂ ਚੱਲ ਗਈ ਤੇ ਚਿੰਤੀ ਹੋਈਏ ਵੇਖੋ ਅਕਾਲ ਤਖਬ ਸਭ ਤੋਂ ਅਹਿਮ ਨੇ ਸਰਵਉੱਚ ਨੇ ਮੀਰੀ ਪੀਰੀ ਦੇ ਸਾਡੇ ਉਹ ਮਰਕਸ ਨੇ ਸੋ ਜੇ ਅਕਾਲ ਤਖਬ ਸਭ ਤੋਂ ਪੰਜ ਸਿੰਘ ਸਹਿਬਾਨ ਦੇ ਵੱਲੋਂ ਕੋਈ ਵੀ ਹੁਕਮ ਜਾਂਦਾ ਤੇ ਉਹ ਉਸ ਹੁਕਮ ਨੂੰ ਮੰਨਣ ਦੇ ਵਾਸਤੇ ਪਾਬੰਦ ਨੇ ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਸਿੰਘ ਜਿਹੜੇ ਸਾਡੇ ਉਹ ਅਕਾਲ ਤਖਬ ਦੇ ਹੁਕਮਾਂ ਤੋਂ ਆਕੀ ਨਹੀਂ ਆ ਪਰ ਇਹਦੇ ਵਿੱਚ ਜੋ ਵੀ ਸਿੰਘ ਸਹਿਬਾਨ ਫੈਸਲਾ ਲੈਣਗੇ ਉਹਦੇ ਉੱਪਰ ਜਿਹੜੇ ਫੁੱਲ ਚੜਾਏ ਜਾਣਗੇ ਪਾਸ਼ਾ ਅਸੀਂ ਕੁਟਾਨ ਕੋਟ ਸ਼ੁਕਰ ਅਦਾ ਕਰਦੇ ਆਂ ਕਿ ਉਹਨਾਂ ਨੇ ਅਸੀਂ 25 ਦਿਨ ਹੋ ਗਏ ਤਕਰੀਬਨ ਉਹਨਾਂ ਨੇ ਸਾਡੇ ਸਿਰ ਤੇ ਮੇਰ ਭਰਿਆ ਹੱਥ ਰੱਖਿਆ ਸਾਨੂੰ ਕੋਈ ਇਹੋ ਜੀ ਤਕਲੀਫ ਨਹੀਂ ਹੋਣ ਦਿੱਤੀ ਤੇ ਅਸੀਂ ਸੰਗਤ ਦਾ ਫੈਸਲਾ ਤੇ ਅਸੀਂ ਅਕਾਲ ਤਖਤ ਨੂੰ ਤੋਂ ਪਹਿਲਾਂ ਹੀ ਸਮਰਪਤ ਆ ਉਹਨਾਂ ਦਾ ਜੋ ਕਮੇਟੀ ਨੇ ਜਾਂ ਜਸਹਰ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਸੀ ਉਹਦੇ ਅਕੋਰਡਿੰਗ ਅੱਜ ਕੋਖਰਕਾਲ ਬੋਲ ਲਈ ਤੇ ਅਸੀਂ ਸਾਰੇ ਸੰਤਾਂ ਦੇ ਵੀ ਸਾਰਿਆਂ ਜਸਦਰ ਸਾਹਿਬ ਦੇ ਵੀ ਗੁਰੂ ਮਹਾਰਾਜ ਦੇ ਵੀ ਬਹੁਤ ਬਹੁਤ ਧੰਵਾਦੀ ਮੋਰਚਾ ਜਿੰਨਾ ਕਿ ਚੱਲਦਾ ਰਹੂਗਾ ਕਿ ਮੋਰਚੇ ਲਈ ਹਾਂ ਨਹੀਂ ਮੋਰਚਾ ਜੇ ਸੰਗਤ ਦੇ ਫੈਸਲੇ ਨਾਲ ਜੇ ਚੱਲਣ ਵਾਸਤੇ ਗਿਆ ਗਿਆ ਵਾ ਤੇ ਜਦੋਂ ਕੋਈ ਕੋਈ ਨੈਕਸਟ ਫੈਸਲਾ ਹੋਊਗਾ ਉਸ ਹੱਬ ਨਾਲ ਫਿਰ ਅੱਗੇ ਜੇ ਡਿਗਰੂਗੜ ਚੈਨਲ ਦੇ ਸੰਬੰਧ ਮੌਸਫਾ ਨਾਲ ਉਹਨਾਂ ਵੱਲ ਵੀ ਕਿਹਾ ਨਹੀਂ ਉਹਨਾਂ ਵਾਸਤੇ ਜਸਦਰ ਸਾਹਿਬ ਕੋਈ ਭੇਜਣਗੇ ਸੰਦੇਸ਼ ਸਾਹਿਬ ਤੇ ਕਹੇ ਗੁਰਸਿੱਖ ਬੰਦਿਆਂ ਨੂੰ ਦੇ ਕੇ ਉਹ ਫਿਰ ਉਹ ਸਾਨੂੰ ਉਮੀਦ ਹੈ ਕਿ ਉਹ ਅਕਲ ਤਖਦੇ ਹੁਕਮ ਨੂੰ ਔਰ ਸੰਧਾ ਦੀ ਬੇਨਤੀ ਨੂੰ ਨਹੀਂ ਮੰਨਣਗੇ। ਜੋ ਅੱਜ ਨਾਲ ਲੱਗਾ ਸੀ ਕਿ ਟੈਨਸ਼ਨ ਜੀ ਕੀ ਗੱਲ ਸੀ ਮਿੱਤੋ ਇਹ ਧਰਨਾ ਜਿਹੜਾ ਇੱਕ ਬੜੇ ਖਾਸ ਬੁਦੀਕੀ ਦੇ ਕਰਕੇ ਲੱਗਿਆ ਕਿਉਂਕਿ ਕਿੰਨਾ ਹਾਲਾਤਾਂ ਵਿੱਚ ਭਾਈ ਅਮਰਪਾਲ ਸਿੰਘ ਹੋਣਾ ਤਾਂ ਐਸੇ ਲੱਗੀ ਕਿਉਂ ਲੱਗੀ ਕਿਵੇਂ ਲੱਗੀ ਨ ਭਾਵੇਂ ਸਾਰੀਆਂ ਚੀਜ਼ਾਂ ਛੱਕ ਦੇ ਘਰੇ ਚ ਨਜਾਇਜ਼ ਤੌਰ ਤੇ ਲਈ ਗਈ ਉਹ ਤੋਂ ਮਗਰਾਂ ਉਹਨਾਂ ਨੂੰ ਡਿਗਰੀਗੜ ਜੇਲ੍ਹ ਤੇ ਰੱਖਿਆ ਗਿਆ ਪਰ ਉਹਦੇ باوجود ਹਰ ਇੱਕ ਉਹਨਾਂ ਲੋਨਾਂ ਉੱਤੇ ਕੋਈ ਗੜਬੜ ਕੀਤੀ ਗਈ ਕਦੀ ਨਾ ਉਹਨਾਂ ਬਾਰੇ ਕਦੀ ਕੋਈ ਸ਼ਿਕਾਇਤ ਆਈ ਨਾ ਪਿਛੋਂ ਕੋਈ ਪਰਿਵਾਰ ਦਾ ਜਾਂ ਕੋਈ ਅਜਿਹਾ ਕੋਈ ਗਿਲਾ ਸ਼ਿਕਵਾ ਸਾਹਮਣੇ ਆ ਜੀ ਦੇ ਤੋਂ ਜਿਹੜਾ ਉਹਨਾਂ ਦੇ ਖਿਲਾਫ ਸਰਕਾਰ ਦੀ ਕੋਈ ਨਿੱਜੀ ਕਿਹੜੀਆਂ ਰੰਜਿਸ਼ ਨੂੰ ਆਪਾਂ ਸਮਝੀਏ ਤੇ ਕੱਢਣ ਵਾਸਤੇ ਸਰਕਾਰ ਨੇ ਜਹੀ ਗੱਲ ਕੀਤੀ ਪਰ ਜਿਵੇਂ ਉਹਨਾਂ ਨੂੰ ਉਹਨਾਂ ਦੀ ਐਨਐਸਏ ਵਧਾਉਣ ਵਾਸਤੇ ਕਿਉਂਕਿ ਕੋਈ ਉਹਨਾਂ ਦੀ ਜਿਹੜੀ ਗ੍ਰਸਤਰੀ ਖਾਸ ਮਕਸਦ ਕਰਕੇ ਕੀਤੀ ਗਈ ਆ ਮਕਸਦ ਵੀ ਇਸ ਤਰ੍ਹਾਂ ਦਾ ਵੀ ਜਿਹੜਾ ਸਰਕਾਰ ਨੂੰ ਰਾਜਨੀਤਿਕ ਫਾਇਦਾ ਦੇਣ ਵਾਸਤੇ ਇਹ ਸਾਰਾ ਸਿਸਟਮ ਬਣਾਇਆ ਜਾ ਰਿਹਾ। ਉਹਦੀ ਜਿਹੜੀ ਆ ਜਦੋਂ ਉਹਨਾਂ ਦੀ ਐਨਐਸਏ ਵਧਾਉਣ ਵਾਸਤੇ ਇੱਕ ਮਹਾਨਾ ਘੜਿਆ ਜਾਣਾ ਸੀ। ਜਦੋਂ ਉਹ ਜੁੜੀ ਦੇ ਚਾਹੇ ਮਲਾਕਤ ਵਾਸਤੇ ਕਿ ਉਹਨਾਂ ਦੇ ਪਿੱਛੇ ਉਹਨਾਂ ਦੇ ਬਾਹਰੂ ਉਹਨਾਂ ਦੇ ਇਮਾਰਤਾਂ ਦੇ ਵਿੱਚ ਸੀਸੀਟੀਵੀ ਕੈਮਰੇ ਲਾ ਦਿੱਤੇ। ਜਦੋਂ ਜਾ ਕੇ ਉਹਨਾਂ ਦਾ ਵਿਰੋਧ ਕੀਤਾ ਤੇ ਉਹਨਾਂ ਦੇ ਬਰਾਏ ਮਾਰੇ ਇੱਕ ਜਿਹੜੀ ਆ ਉਹ ਕਰ ਦਿੱਤਾ ਕਿ ਇਹਨਾਂ ਕੋਲੋਂ ਬਲੂਟੁੱਥ ਬਰਾਮਦ ਹੋਇਆ ਮੇਰੇ ਕੋਲ ਜਿਹੜੇ ਆ ਫੋਨ ਬਰਾਮਦ ਹੋਏ ਕਿਵੇਂ ਜੇ ਤੁਸੀਂ ਜਾ ਸਕਦੇ ਹੋ ਇਹ ਸਰਕਾਰੀ ਦੱਸ ਸਕਦੀ ਹੈ ਨਾ ਜਿੱਥੇ ਸਾਨੂੰ ਹੀ ਜਾਣਾ ਹੋਵੇ ਤੇ ਪਰਮਿਸ਼ਨ ਲੈਣ ਲੱਗਿਆ ਸਮਾਂ ਲੱਗਦਾ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਉਹ ਇੱਕ ਬਹਾਨਾ ਘੜਿਆ ਜਾ ਰਿਹਾ ਸੀ ਉਹ ਤੋਂ ਬਾਅਦ ਸਰਕ ਉਹਨਾਂ ਨੇ ਉੱਥੇ ਭੁੱਖ ਹੜਤਾਲ ਕੀਤੀ ਕਿਉਂਕਿ ਜਿਹੜਾ ਬੰਦਾ ਜੇਲ੍ਹ ਚ ਉਹ ਸਿਰਫ ਭੁੱਖ ਹੜਤਾਲ ਨਹੀਂ ਆਪਣੀ ਗੱਲ ਜਿਹੜੀ ਕਰ ਸਕਦਾ ਪਰਿਵਾਰਾਂ ਨੇ ਆਣ ਕੇ ਡਿਸਟਰਬ ਨਾਲ ਗੱਲ ਕੀਤੀ ਪਰੰਤੂ ਕੋਈ ਹੱਲ ਨਾ ਨਿਕਲਿਆ ਤਾਂ ਬੜਾ ਪਰਿਵਾਰ ਉਹ 16 ਤੋਂ ਉੱਥੇ ਬੈਠੇ ਨੇ ਕਿ ਪਰਿਵਾਰ ਵੀ 22 ਤਰੀਕ ਤੋਂ ਇਸੇ ਕੋ ਖੜਤਾਲ ਤੇ ਨੇ ਉਹ ਚੀਜ਼ ਨੂੰ ਜਿਹੜਾ ਹੈ ਇਹਦੇ ਨਾਲ ਵਿੱਚ ਉਹਨਾਂ ਦੀ ਪਲ-ਪਲ ਹਾਰ ਵਿਗੜ ਰਹੀ ਹੈ ਉੱਥੇ ਪਰ ਸਰਕਾਰ ਨੇ ਪੰਥਕ ਜਥੇਬੰਦੀਆਂ ਪਰਿਵਾਰਾਂ ਦੇ ਕਹਿਣ ਦਾ ਕੋਈ ਅਸਰ ਨਹੀਂ ਕੀਤਾ ਕਿ ਸਮਝ ਜਸਰ ਸਿੰਘ ਅਕਾਲ ਤਖਸਾ ਬਨੋਂ ਵੀ ਇੱਕ ਕਮੇਟੀ ਬਣਾਈ ਗਈ ਉਸ ਕਮੇਟੀ ਦਾ ਵੀ ਕੋ ਰਿਸਪੌਂਸ ਨਹੀਂ ਕੀਤਾ ਦਿੱਤੇ ਅਲਟੀਮੇਟਮ ਦੇ ਸਬੰਧ ਕੋਈ ਵਾਪਸੀ ਰਿਸਪੌਂਸ ਨਹੀਂ ਕੀਤਾ ਸਭੋ ਸ਼ਾਸਨ ਨਾਲ ਇਸ ਪੁਖੜਤਾਲ ਨੂੰ ਇਹ ਸਾਰੇ ਐਪੀਸੋਡ ਨੂੰ ਜਿਹੜਾ ਟਾਰਪੀਡੋ ਕਰਨ ਦਾ ਜਰਨ ਕੀਤਾ। ਜਿਹੜਾ ਇਹ ਧਰਨਾ ਚੱਲ ਰਹੀ ਉਹਦੇ ਵਿੱਚ ਪਰਿਵਾਰ ਜਿਹੜੇ ਆ ਉਹ ਪੁਖੜਤਾਲ ਦੇ ਬਿਤੇ ਤੇ ਉਹਨਾਂ ਦੀ ਵੀ ਹਾਲਤ ਜਿਹੜੀ ਵਿਗੜ ਰਹੀ ਸੀ। ਉਹਦੇ ਵਾਸਤੇ ਪੰਥ ਦੇ ਜਿਹੜੇ ਆ ਹਤਾਸ਼ੀ ਪੰਥ ਦੇ ਲੋਕ ਹੋਰ ਸ਼ਹਿਰ ਦੇ ਲੋਕਾਂ ਨੇ ਇਹ ਇੱਕ ਯਤਨ ਕੀਤਾ ਕਿ ਕੋਈ ਇਕੱਠ ਸੱਦਿਆ ਜਾਵੇ ਜਿਹਦੇ ਨਾਲ ਸਰਕਾਰ ਨੂੰ ਇਸ ਗੱਲ ਦਾ ਜਿਹੜਾ ਅਲਟੀਮੇਟਮ ਤਾਂ ਕਿ ਉਹਨਾਂ ਨੇ ਆਸਰਾ ਹਾ ਗੋ ਰਿਸਪੌਂਸ ਕਿਤੇ ਕੋਈ ਗੱਲ ਜਿਹੜੀ ਸਰਕਾਰ ਤੱਕ ਪਹੁੰਚੇ ਉਸ ਇਕੱਠ ਨੂੰ ਰੋਕਣ ਵਾਸਤੇ ਜਦੰਗੀ ਤਾਂ ਪਰ ਉਸ ਇਕੱਠ ਦੇ ਵਿੱਚ ਜਿਹੜੇ ਅੱਜ ਮਤੇ ਪਾਏ ਗਏ ਨੇ 8 ਮਤੇ ਪਾਏ ਗਏ ਨੇ ਜਿਨ੍ਹਾਂ ਦੇ ਵਿੱਚ ਭਾਈ ਅਮਰਤਪਾਲ ਸੋਨਾ ਦੇ ਸੰਬੰਧ ਦੀ ਸਾਰੇ ਮਤੇ ਗਏ ਪਾਏ ਗਏ ਨੇ ਪਰ ਅੱਜ ਇਹਨਾਂ ਪਰਿਵਾਰਾਂ ਨੂੰ ਜਿਹੜਾ ਉਹ ਇਕੱਠ ਨੇ ਬੇਨਤੀ ਕੀਤੀ ਆ ਕਿ ਤੁਸੀਂ ਪੋਖੜ ਤਾਲ ਜਿਹੜੇ ਖਤਮ ਕਰੋ ਤਾਂ ਜੋ ਇਹ ਜਿਹੜੇ ਸੰਘਰਸ਼ ਦੀ ਜਿਹੜਾ ਹੋ ਸਕਦਾ ਲੰਮਾ ਚੱਲੇ ਉਹਦੀ ਰੂਪਰੇਖਾ ਅਲਿੱਕੀ ਜਾ ਸਕੇ ਤੇ ਉਹਦੇ ਵਿੱਚ ਸਰਗਰਮੀ ਨਾਲ ਜਿਹੜਾ ਵਾ ਉਹ ਹਿੱਸਾ ਲਿਆ ਜਾ ਸੀ ਅੰਮ੍ਰਿਤ ਸਿੰਘਾਂ ਨੂੰ ਨੇ ਕਿਮਤ ਪਾਲ ਦੇ ਉਸ ਰਾਜਨੀਤਿਕ ਪਿੱਤੇਦਾਰੀ ਬਿਲਕੁਲ ਰਾਜਨੀਤਿਕ ਜੀ ਆ ਰਹੀ ਹੈ ਜੀ ਦੇਖੋ ਮੰਦੀ ਸਿੰਘਾਂ ਦੇ ਜ਼ਮਾਨੇ ਦੇ ਵਿੱਚ ਇੱਕ ਨੋਟੀਫਿਕੇਸ਼ਨ ਕੀਤਾ 2118 ਗੁਰਨਾਮ ਦੇ ਸੱਜ ਦੇ 550ਵੇਂ ਪ੍ਰਕਾਸ਼ ਗੁਰਪੁਰਬ ਸਮੇਂ ਸੈਂਟਰ ਸਰਕਾਰ ਨੇ ਕੀਤਾ ਨੋਟੀਫਿਕੇਸ਼ਨ ਸਾਡੇ ਕੋਲ ਵੀ ਕਾਪੀਆਂ ਨੇ ਹਾਂ ਥਾਈ ਬੰਦਤ ਜਿਹੜੇ ਅਫਸਰ ਆ ਉਹਨਾਂ ਨੂੰ ਸਮੂਹ ਧਾਰੀਆਂ ਨੂੰ ਉਹ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕੀਤਾ ਗਿਆ ਪਰ ਉਸ ਤੋਂ ਬਾਅਦ ਇੱਕ ਖਾਸ ਮਕਸਦ ਨਾਲ ਜਿਹੜਾ ਉਹਨਾਂ ਨੂੰ ਜਿਹੜਾ ਵਾ ਉਹ ਰਿਹਾ ਨਹੀਂ ਕੀਤਾ ਜਾ ਰਿਹਾ ਇੱਕ ਸਗੋਂ ਜਿਹੜਾ ਨਾ ਆਪਣਾ ਕੀ ਕਰਕੇ ਮੁਕਰ ਜਾਣ ਵਾਲੀ ਨੀਤੀ ਦੇ ਉੱਤੇ ਸਰਕਾਰ ਚੱਲ ਰਹੀ